ਫਿਲੌਰ ਦੇ ਨਜ਼ਦੀਕੀ ਪੈਂਦੇ ਪਿੰਡ ਗਰੇਵਾਲ ਪੈਟਰੋਲ ਪੰਪ ਦੇ ਮਾਲਕ ਉੱਪਰ ਇੱਕ ਨੌਜਵਾਨ ਨੇ ਮਾਰਕੁੱਟ ਕਰਨ ਦੇ ਗੰਭੀਰ ਦੋਸ਼ ਲਗਾਏ ਹਨ। ਇਸ ਸੰਬੰਧੀ ਗੱਲਬਾਤ ਕਰਦਿਆਂ ਪੀੜਤ ਨੌਜਵਾਨ ਨੇ ਕਿਹਾ ਕਿ ਉਹ ਜਦੋਂ ਕੰਮ ਤੋਂ ਆਪਣੇ ਘਰ ਨੂੰ ਜਾ ਰਿਹਾ ਸੀ ਤਾਂ ਰਸਤੇ ਵਿੱਚ ਗਰੇਵਾਲ ਪੈਟਰੋਲ ਪੰਪ ਦਾ ਮਾਲਕ ਵੀ ਗੱਡੀ ਲੈ ਕੇ ਜਾ ਰਿਹਾ ਸੀ ਤੇ ਉਸ ਨੇ ਉਸ ਨੂੰ ਸਾਈਡ ਲਈ ਹਾਰਨ ਮਾਰੇ, ਪਰ ਉਸ ਨੇ ਸਾਈਡ ਨਹੀਂ ਦਿੱਤੀ ਤੇ ਥੋੜੀ ਦੂਰ ਅੱਗੇ ਜਾਣ ਤੇ ਬਾਅਦ ਵਿੱਚ ਉਕਤ ਵਿਅਕਤੀ ਨੇ ਗੱਡੀ ਵਿੱਚੋਂ ਉਤਰ ਕੇ ਉਸ ਦੇ ਚਪੇੜਾਂ ਮਾਰ ਦਿੱਤੀਆਂ ਅਤੇ ਆਪਣੇ ਪੰਪ ਤੇ ਲੱਗੇ ਕਰਿੰਦੇ ਨੂੰ ਫੋਨ ਕਰਕੇ ਉਸ ਨੂੰ ਚੁਕਵਾ ਕੇ ਪੈਟਰੋਲ ਪੰਪ ਤੇ ਲੈ ਗਏ, ਜਿੱਥੇ ਕਿ ਉਸ ਨੂੰ ਚੈਨ ਦੀ ਕੁੱਪੀ ਨਾਲ ਪੁੱਠਾ ਟੰਗ ਦਿੱਤਾ ਤੇ ਉਸ ਤੇ ਡੰਡਿਆਂ ਨਾਲ ਹਮਲਾ ਕੀਤਾ, ਜਿਸ ਤੋਂ ਬਾਅਦ ਉਸ ਨੂੰ ਕਿਸੇ ਪਿੰਡ ਦੇ ਨੌਜਵਾਨ ਨੇ ਛੁਡਵਾਇਆ ਤੇ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ। ਉਸ ਨੇ ਪੁਲਿਸ ਪ੍ਰਸ਼ਾਸਨ ਪਾਸੋਂ ਉਕਤ ਪੰਪ ਦੇ ਮਾਲਕ ਉੱਪਰ ਬਣਦੀ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਉਧਰ ਜ਼ਖਮੀ ਨੌਜਵਾਨ ਦੇ ਭਰਾ ਨੇ ਵੀ ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲੀਆ ਨਿਸ਼ਾਨ ਚੁੱਕੇ ਨੇ ਤੇ ਕਿਹਾ ਕਿ 5 ਦਿਨ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਨੇ ਉਕਤ ਵਿਅਕਤੀ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ।
ਭਾਜੀ, ਇਹ ਨਾ ਮੈਂ ਨਾ ਮੰਡ ਤੋਂ ਆਪਣੇ ਨਾ ਝੁੱਗੀਆਂ ਪਿੰਡ ਤੋਂ ਸਗਨੇ ਵਾਲਾ ਰੋਡ ਆ, ਉੱਥੇ ਇੱਕ ਸਿਵੇ ਆਉਂਦੇ ਆ ਜੀ ਹਨਾ। ਉੱਥੇ ਇਹਨੂੰ ਪਿੱਛੇ ਹੋਰਨ ਮਾਰਿਆ ਵੀ ਸਾਈਡ ਦੇ ਦੇ ਹਨਾ, ਤੇ ਉਹਨੇ ਨਾ ਸਾਈਡ ਨਹੀਂ ਦਿੱਤੀ ਹੈ ਨਾ। ਉਹ ਜਾ ਕੇ ਸਿਵਿਆਂ ਕੋਲ ਗੱਡੀ ਰੋਕ ਕੇ ਪਹਿਲਾਂ ਮੇਰੀ ਮੋਟਰਸਾਈਕਲ ਦੀ ਚਾਬੀ ਕੱਢੀ, ਚਾਬੀ ਕੱਢ ਕੇ ਮੈਨੂੰ ਆ ਕੇ ਗਲੋਂ ਫੜਿਆ। ਪਹਿਲਾਂ ਮੈਨੂੰ ਆ ਥੱਪੜ ਮਾਰੇ ਇੱਥੇ, ਫਿਰ ਆਪਣੇ ਪੈਟਰੋਲ ਪੰਪ ਤੋਂ ਆਪਣਾ ਸਟਾਫ ਸੱਦਿਆ।
ਕਿਹਨੇ ਮਾਰੇ ਤੁਹਾਡੇ ਥੱਪੜ?
ਸੋਨੂ ਗਰੇਵਾਲ।
ਸੋਨੂ ਗਰੇਵਾਲ, ਇਹਨਾਂ ਦਾ ਪੰਪ ਵੀ ਆ?
ਹਾਂਜੀ, ਪੰਪ ਆਣਾ।
ਅੱਛਾ ਜੀ।
ਉਦੋਂ ਬਾਅਦ ਫਿਰ ਇਹਨੇ ਆਪਣਾ ਸਟਾਫ ਸੱਦਿਆ ਉੱਥੋਂ ਆਣਾ।
ਅੱਛਾ ਜੀ।
ਪੰਪ ਤੋਂ ਉਹ ਆਏ, ਉਹ ਖਿੱਚ ਕੇ ਮੈਨੂੰ ਸਿਵਿਆਂ ਵਾਲੇ ਰਾਹ ਤੋਂ ਆਪਣੇ ਗੋਡਾਊਨ 'ਚ ਲੈ ਕੇ ਗਏ ਘੜੀਸ ਕੇ ਆਣਾ। ਉੱਥੇ ਲਿਜਾ ਕੇ ਚੈਨ ਕੁੱਪੀ ਨਾਲ ਮੈਨੂੰ ਪੁੱਠਾ ਟੰਗਿਆ।
ਅੱਛਾ।
ਹਾਂਜੀ, ਉਹਦਾ ਨਾ ਕਿਸਮਤ ਨੂੰ ਇੱਕ ਬੰਦਾ ਆ ਗਿਆ ਨਾ ਜਾਣਦਾ ਪਛਾਣਦਾ, ਉਹਨੇ ਮੈਨੂੰ ਬਚਾਇਆ ਨਾ, ਕਹਿੰਦਾ ਇਹ ਤਾਂ ਬੰਦਾ ਆਪਣਾ ਹੈ।
ਕਾਹਨਾ ਮਾਰਦੇ ਸੀ ਤੈਨੂੰ?
ਉਹ ਮੈਨੂੰ ਮਾਰਦੇ ਪਹਿਲਾਂ ਤਾਂ ਇੱਥੇ ਥੱਪੜ ਥਪਈਆ ਹੋਏ, ਉੱਥੇ ਜਾ ਕੇ ਡੰਡਿਆਂ ਨਾਲ ਕੁੱਟਿਆ। ਤਾਰਾਂ ਵਾਲਾ, ਕੰਡੇ ਵਾਲਾ, ਕੀ ਹੁਣ ਪਤਾ ਨਹੀਂ ਕੀ ਕੀ ਸੀ ਅਗਲਿਆਂ ਕੋਲੇ, ਉਹ ਨਾ ਕੁੱਟਿਆ ਉਹਨਾਂ ਮੈਨੂੰ। ਆ ਸੱਟਾਂ ਉਹਨਾਂ ਇੰਨੀਆਂ ਲੱਗੀਆਂ ਜੀ।
ਕਿੰਨੇ ਕ ਬੰਦੇ ਸੀ ਉਹ ਟੋਟਲ?
ਪੰਜ ਛੇ ਜਣੇ ਸੀ ਜੀ।
ਅੱਛਾ, ਮਾਲਕ ਆਪ ਵੀ ਸੀ?
ਹਾਂ, ਮਾਲਕ ਆਪ ਵੀ ਸੀ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਇਹਨੂੰ।
ਭਾਈ, ਯਾਨੀ ਕਿ ਜਿੱਦਾਂ ਮਤਲਬ ਮੇਰਾ ਭਰਾ ਆਇਆ ਹੈ।
ਓਕੇ।
ਠੀਕ ਹੈ ਭਾਜੀ, ਮਤਲਬ ਪਹਿਲਾਂ ਕਣਕ ਬੀਜਣ ਗਿਆ ਸੀਗਾ, ਮੈਂ ਵੀ ਕੰਮ ਤੇ ਗਿਆ ਸੀਗਾ। ਮੈਨੂੰ ਪਿੱਛੋਂ ਨਹੀਂ ਇਹ ਪਤਾ ਸੀਗਾ ਵੀ ਇਹ ਤੇਲ ਪਵਾਉਣ ਔਰ ਨਿਆਣੇ ਬੱਚਿਆਂ ਲਈ ਚੀਜ਼ ਲੈਣ ਗਏ ਆ। ਕਿਆ ਮੋਟਰਸਾਈਕਲ, ਮੈਨੂੰ ਜਦੋਂ ਪਤਾ ਲੱਗਾ ਕਿ ਮੋਟਰਸਾਈਕਲ ਸਾਡਾ ਆ, ਪਰ ਇਹਦੇ ਕੱਪੜੇ ਲਿੱਥੇ ਹੋ ਸੀਗੇ, ਨੰਗੇ ਪਿੰਡੇ ਸੀਗੇ, ਖੂਨੋ ਖੂਨੀ ਹੋਇਆ ਸੀਗਾ। ਫਿਰ ਮੈਨੂੰ ਥੋੜ੍ਹਾ ਜਿਹਾ ਪੁੱਛਿਆ ਕਿ ਭਾਜੀ ਹਾਂ ਕੀ ਹੋਇਆ? ਫਿਰ ਇਹਨੇ ਮੈਨੂੰ ਸਿੱਧਾ ਦੱਸਿਆ ਕਿ ਕਹਿੰਦਾ ਗਰੇਵਾਲ ਨੇ ਮੈਨੂੰ ਕੁੱਟਿਆ। ਮੈਂ ਕਿਹਾ ਭਾਜੀ ਵਜ੍ਹਾ ਕੀ? ਕਹਿੰਦਾ ਮੈਂ ਸਾਈਡ ਮੰਗੀ ਆ। ਦਿੱਤੀ।
ਬਿਆਨ ਲੈ ਗਏ ਪੁਲਿਸ ਵਾਲੇ?
ਬਿਆਨ ਲੈ ਕੇ ਗਏ, ਲੇਕਿਨ ਉਹ ਸਾਨੂੰ ਇਹ ਕਹਿੰਦੇ ਸੀਗੇ ਵੀ ਜਾਣੀ ਸਾਨੂੰ ਕੀ ਪਤਾ ਵੀ ਕੱਚੇ ਹੁੰਦੇ ਬਿਆਨ ਜਾਂ ਪੱਕੇ ਹੁੰਦੇ। ਅਸੀਂ ਯਾਰ ਗਰੀਬ ਬੰਦੇ ਆ, ਕੰਮ ਕਰਨ ਵਾਲੇ ਬੰਦੇ, ਇਦਾਂ ਦਾ ਅਸੀਂ ਯਾਰ ਅੱਜ ਤੱਕ ਭਾਜੀ ਕੋਈ ਲਫੜਾ ਹੀ ਨਹੀਂ ਕੀਤਾ ਹੈਗਾ। ਨਹੀਂ ਤਾਂ ਜਾ ਕੇ ਸਾਡੇ ਪਿੰਡ 'ਚ ਜਾ ਕੇ ਪੁੱਛ ਲੈਣ।
ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਦਾਖਲ?
ਸਾਨੂੰ ਭਾਜੀ ਅੱਜ ਅਸੀਂ ਬੁੱਧਵਾਰ ਦੇ।
ਅੱਛਾ, 4-5 ਦਿਨ ਹੋ ਗਏ।
ਅੱਜ ਬੁੱਧਵਾਰ ਰਾਤ ਦੇ।
ਓਕੇ।
ਹਾਂਜੀ।
ਕੋਈ ਨਹੀਂ ਹਲੇ ਤੁਹਾਡੀ ਸੁਣਵਾਈ?
ਕੋਈ ਸੁਣਵਾਈ ਯਾਰ ਭਾਜੀ, ਗਰੀਬ ਦੀ ਕੌਣ ਸੁਣਦਾ? ਕੋਈ ਨਹੀਂ ਸੁਣਦਾ ਭਾਜੀ।
ਕੀ ਮੰਗ ਕੀ ਕਰ?
ਉਧਰ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਕਤ ਮਾਮਲਾ ਉਹਨਾਂ ਦੇ ਧਿਆਨ ਵਿੱਚ ਹੈ ਤੇ ਉਸ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਜੋ ਵੀ ਦੋਸ਼ੀ ਪਾਇਆ ਗਿਆ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਫਿਲੌਰ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।